ਪਿਆਰੇ ਸਰੋਤਿਓ, ਤੁਸੀਂ ਦੇਖ ਰਹੇ ਹੋ star AG news channel, Amarjit Singh ਦੇ ਨਾਲ। ਅੱਜ ਅਸੀਂ ਪਹੁੰਚੇ ਛੇਹਰਟਾ ਗੁਰੂ ਕੀ ਵਡਾਲੀ ਗੁਰਦੁਆਰਾ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰਦੁਆਰਾ ਸਾਹਿਬ ਚੱਲ ਰਹੇ ਸ਼ਹੀਦੀ ਦਿਹਾੜੇ ਸਮਾਗਮ ਤੇ।
ਜਿਸ ਗੁਰੂ ਬਾਬੇ ਨੇ ਮੱਕੇ ਨੂੰ ਘੁਮਾ ਛੱਡਿਆ, ਦੀ ਧਰਤੀ ਤੇ ਜਾਂਦੇ ਨੇ ਤੇ ਸਤਿਗੁਰੂ ਤੇਗ ਤੇ ਗੁਰੂ ਦੇ ਬੇਟੇ ਦਾ ਤੇ ਜਿਸ ਦਾ ਤੁਸੀਂ ਸ਼ਹੀਦੀ ਦਿਹਾੜਾ ਮਨਾ ਰਹੇ ਹੋ, ਸੋਲਾਂ ਸੌ ਇਕਾਹਠ ਈਸਵੀ ਨੂੰ ਬਾਬਾ ਜੈਤਾ ਜੀ ਦਾ ਜਨਮ ਹੁੰਦਾ ਹੈ ਤੇ ਜਿੱਥੇ ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਨੂੰ ਬਲਵਾਨ ਤੇ ਮਹਾਨ ਬਣਾ ਦਿੱਤਾ। ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਛੇ ਅਤੇ ਸੱਤ ਪੋਹ ਦੀ ਦਰਮਿਆਨੀ ਰਾਤ ਉੱਨੀ ਦਸੰਬਰ ਦੀ ਰਾਤ ਨੂੰ ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ ਹੈ ਨਾ, ਤੇ ਸਾਧ ਸੰਗਤ ਸਭ ਤੋਂ ਪਹਿਲੇ ਜਥੇ ਵਿੱਚ ਬਾਬਾ ਊਦੇ ਸਿੰਘ ਜੀ ਆਪਣੇ ਪੰਜਾਹ ਸਾਥੀਆਂ ਦੇ ਸਮੇਤ ਭਾਈ ਮਨੀ ਸਿੰਘ ਦੇ ਇੱਕ ਜਥਾ ਲੈ ਕੇ ਪਹਿਲਾਂ ਬਾਹਰ ਨਿਕਲੇ ਨੇ। ਭਾਈ ਮਨੀ ਸਿੰਘ ਦੇ ਜਵਾਹਰ ਸਿੰਘ ਜੜੀਆ ਤੇ ਪੰਜ ਸਿੰਘ ਉਹਨਾਂ ਦੀ ਅਗਵਾਈ ਕਰਦੇ, ਜਿਨ੍ਹਾਂ ਦੇ ਵਿੱਚ ਬੀਬੀਆਂ, ਬੱਚੇ ਤੇ ਬਜ਼ੁਰਗ ਸਹਿਜੇ ਸਹਿਜੇ ਕਿਲ੍ਹੇ ਤੋਂ ਬਾਹਰ ਆ ਗਏ ਨੇ। ਉਹਨਾਂ ਦੇ ਪਿੱਛੇ ਭਾਈ ਊਦੇ ਸਿੰਘ ਦਾ ਜਥਾ ਪੰਜਾਹ ਅਸਵਾਰਾਂ ਦੇ ਸਮੇਤ ਕਿਲ੍ਹੇ ਤੋਂ ਬਾਹਰ ਆਉਂਦਾ ਹੈ। ਉਸ ਤੋਂ ਬਾਅਦ ਬਾਬਾ ਅਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਤੀਸਰਾ ਜਥਾ ਪੰਜਾਂ ਪਿਆਰਿਆਂ ਦੀ ਅਗਵਾਈ ਤੇ ਬਾਬਾ ਅਜੀਤ ਸਿੰਘ ਦੀ ਕਮਾਂਡ ਹੇਠ ਜਦੋਂ ਕਿਲ੍ਹੇ ਤੋਂ ਬਾਹਰ ਆਇਆ ਤੇ ਭਾਈ ਊਦੇ ਸਿੰਘ ਦਾ ਜਥਾ ਸ਼ਾਹੀ ਟਿੱਬੀ ਦੇ ਪਾਸ ਪਹੁੰਚ ਚੁੱਕਿਆ, ਜਿੱਥੇ ਮੁਗਲਾਂ ਨੇ ਆਪਣੀਆਂ ਕੁਰਾਨ ਦੀਆਂ ਖਾਧੀਆਂ ਕਸਮਾਂ ਨੂੰ ਲਾਂਭੇ ਰੱਖ ਕੇ ਤੇ ਗੁਰੂ ਪਰਿਵਾਰ ਦੇ ਉੱਤੇ ਤਗੜਾ ਹਮਲਾ ਕਰ ਦਿੱਤਾ। ਬਾਬਾ ਅਜੀਤ ਸਿੰਘ ਜੀ ਮੁਗਲਾਂ ਵਿੱਚ ਘਿਰ ਗਏ ਤੇ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਬਾਬਾ ਜਗਜੀਵਨ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਹੋਣ ਵਾਲਾ ਬਾਬਾ ਜੀਵਨ ਸਿੰਘ ਹੈ, ਇਹ ਦਿੱਲੀ ਦਾ ਰਹਿਣ ਵਾਲਾ। ਜਦੋਂ ਭਟਵਈਆਂ ਦੇ ਇੰਦਰਾਜ ਸਾਹਮਣੇ ਆਉਂਦੇ ਨੇ ਤੇ ਉਹਦੇ ਵਿੱਚ ਸਾਫ਼ ਅੱਖਰਾਂ ਦੇ ਵਿੱਚ ਲਿਖਿਆ, ਜੀਵਨ ਸਿੰਘ ਬੇਟਾ ਆਗਿਆ ਕਾ, ਪੋਤਰਾ ਦੁੱਲੇ ਕਾ, ਵਾਸੀ ਦਿਲਵਾਲੀ ਰਾਏ ਸੀਨਾ, ਸਰਸਾ ਕੇ ਮਲਾਨ, ਰਾਜਾ ਅਜਮੇਰ ਚੰਦ ਭੀਮ ਚੰਦ ਕਾ ਪੁੱਤਰ, ਰਾਣੇ ਕੇ ਸਾਕੇ ਸਰਸਾ ਕੇ ਕਿਨਾਰੇ, ਵੀਰਵਾਰ ਕੇ ਦੇਖੋ, ਸੰਮਤ ਸਤਾਰਾਂ ਸੌ ਬਾਸਠ, ਬਾਰਾਂ ਘੜੀਆਂ ਜੂਝ ਕਰ ਸ਼ਹਾਦਤ ਪ੍ਰਾਪਤ ਕੀਤੇ। ਅੱਗੇ ਗੁਰੂ ਕੀ ਗੁਰੂ ਹੁਕਮ ਕਾ ਖਬੰਦ ਗੁਰੂ ਜਾਣੇ।
ਫੋਟੋ ਪਾ ਦੇਣੀ ਆ।
ਅਸੀਂ ਭਾਈ ਕਲਿਆਣੇ ਦੀ ਸਾਖੀ ਸ੍ਰੀ ਗੁਰੂ ਅਰਜਨ ਦੇਵ
ਹੈਂ? ਮੈਂ ਹਾਂ ਵੇਖੀ ਜਦੋਂ।
ਵਿੱਚ ਅਸ਼ਟਮੀ ਦਾ ਆਖਿਆ, ਭਾਈ ਕਲਿਆਣਾ ਗੁਰਮਤਿ ਦਾ ਪ੍ਰਚਾਰ ਕਰਨ ਦੇ ਮੰਡੀ ਵਿੱਚ ਪੁੱਜੇ।
ਹਾਂ ਬਾਈ।
ਜਿਨ੍ਹਾਂ
ਇਨਸਾਨ ਕੋਈ ਅੱਗੇ ਲੱਗ ਕੇ ਸੇਵਾ ਕਰਨਾ ਵੀ ਚਾਹੁੰਦਾ ਆ ਤੇ ਪਿੰਡ ਦੀ ਸਾਧ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਪਿੰਡ ਦੇ ਵਿੱਚ ਚੰਗੇ ਬੰਦੇ ਆ, ਕੋਈ ਬਾਹਰੋਂ ਇਨਸਾਨ ਚੰਗੇ ਆ ਜੋ ਕਿ ਗੁਰੂ ਘਰ ਦੀ ਸੇਵਾ ਕਰਨਾ ਚਾਹੁੰਦਾ ਹੈ ਤੇ ਉਹਦਾ ਸਾਥ ਸਹਿਯੋਗ ਦਿੱਤਾ ਜਾਵੇ, ਨਾ ਕਿ ਉਹਦੀਆਂ ਲੱਤਾਂ ਖਿੱਚੀਆਂ ਜਾਣ। ਜਿੰਨਾ ਚਿਰ ਤੁਹਾਨੂੰ ਕੋਈ ਚੰਗਾ ਸੇਵਾਦਾਰ, ਜਿੰਨਾ ਚਿਰ ਤੁਹਾਨੂੰ ਕੋਈ ਚੰਗਾ ਵਧੀਆ ਇਨਸਾਨ ਨਹੀਂ ਨਾ ਮਿਲਦਾ।
ਬੋਲੇ ਸੋ ਸਿੰਘ ਜੀ ਕੌਂਸਲ ਸਾਹਿਬ ਉਹਨਾਂ ਨੂੰ ਸਨਮਾਨ ਕਰ ਰਿਹਾ ਜੀ। ਜੀ ਉਹ ਵੀ ਆਪਣਾ ਸਰੋਪਾਉ ਹਾਸਲ ਕਰਨ ਜੀ। ਸਰਦਾਰ ਸੱਜਣਾ ਨੂੰ ਸਾਡੇ ਪ੍ਰਬੰਧਕ ਜਨਾਂ ਵੱਲੋਂ ਬੜੇ ਕਥਾ ਸੁਭਾਗ ਸਤਿਗੁਰੂ ਜੀ ਬਖਸ਼ਿਸ਼ ਕਰੇ। ਹੁਣ ਜੋ ਇਹ ਪ੍ਰੋਗਰਾਮ ਚੱਲ ਰਿਹਾ ਹੈ,
ਕਿਉਂਕਿ ਹਾਰ ਜਿੱਤ ਇਨਸਾਨ ਦੇ ਹੱਥ ਵੱਸ ਨਹੀਂ ਹੈ। ਨੂੰ ਬੇਨਤੀ ਕਰਦਾ ਹਾਂ।
ਪਵਿੱਤਰ ਧਰਤੀ ਤੇ ਮਿੱਟੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਾਬਾ ਜੀਵਨ ਸਿੰਘ ਜੀ ਗੁਰਦੁਆਰੇ ਜੋੜ ਮੇਲੇ ਵਿੱਚ ਇਕੱਤਰ ਸਾਰੇ ਸਾਧ ਸੰਗਤ, ਮੈਂ ਇਹ ਕਹਿਣਾ ਚਾਹੁੰਦਾ ਕਿ ਮੈਂ ਸ਼ਾਇਦ ਪ੍ਰਧਾਨ ਜੀ ਨੂੰ ਪਤਾ ਹੋਊਗਾ ਕਿ ਪੰਜ ਕਰੋੜ ਰੁਪਈਆ ਗੁਰਦੁਆਰੇ ਵਾਸਤੇ ਪਾਸ ਆ, ਉਹਦਾ ਵਰਕ ਆਰਡਰ ਵੀ ਹੋਇਆ, ਉਹਦੀ ਰੇਤ ਬੱਜਰੀ ਵੀ ਇੱਥੇ ਆ ਗਈ ਸੀ। ਚਲੋ ਸਾਡੇ ਵੱਸੋਂ ਬਾਹਰ ਹੋ ਗਿਆ ਕੰਮ, ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਣਾ ਚਾਹੁੰਦਾ, ਸਾਡੇ ਵੱਸੋਂ ਬਾਹਰ ਹੋ ਗਿਆ ਕੰਮ, ਸਾਡੇ ਕੋਲ ਨਹੀਂ ਲਵਾਏ ਗਏ ਪੈਸੇ। ਪਰ ਮੈਂ ਇਹ ਵਾਅਦਾ ਕਰਦਾ ਕਿ ਅਗਲੇ ਮੇਲੇ ਤੇ ਜੇ ਲੈਂਟਰ ਪਊਗਾ ਤਾਂ ਇੱਥੇ ਆਵਾਂਗੇ, ਨਹੀਂ ਤੇ ਤੁਹਾਨੂੰ ਸ਼ਕਲ ਨਹੀਂ ਵਿਖਾਵਾਂਗੇ। ਅਸੀਂ ਸਰਕਾਰ ਤੋਂ ਲਿਆਈਏ, ਜਿੱਥੋਂ ਮਰਜ਼ੀ ਲਿਆਈਏ, ਅਸੀਂ ਆਪਣੀ ਗਰਾਈ ਕਰੀਏ, ਜੋ ਮਰਜ਼ੀ ਕਰੀਏ, ਇਹ ਲੈਂਟਰ ਅਸੀਂ ਇੱਕ ਸਾਲ ਤੋਂ ਪਹਿਲਾਂ ਪਾਵਾਂਗੇ। ਇਹ ਨਹੀਂ ਕਹਿਣਾ ਕਿ ਕਾਂਗਰਸ ਹਰ ਕਾਂਗਰਸ ਦੀ ਸਰਕਾਰ ਹੋਊ ਤੇ ਫੇਰ ਆਵਾਂਗੇ। ਇੱਕ ਸਾਲ ਤੋਂ ਪਹਿਲਾਂ ਲੈਂਟਰ ਪਾਵਾਂਗੇ, ਜਿੱਥੋਂ ਮਰਜ਼ੀ ਪੈਸਾ ਲਿਆਈਏ। ਜੇ ਤੁਸੀਂ ਸਾਡੀ ਹੈਲਪ ਕਰਦੇ ਹੋ ਠੀਕ ਹੈ ਗੁਰਦੁਆਰੇ ਵਾਲੇ, ਨਹੀਂ ਤਾਂ ਅਸੀਂ ਆਪੇ ਪਾਵਾਂਗੇ ਲੈਂਟਰ। ਇਹ ਤੁਹਾਡਾ ਪ੍ਰੋਮਿਸ, ਤੁਹਾਡਾ ਵਾਅਦਾ। ਮੈਂ ਸਾਰੀ ਸਾਧ ਸੰਗਤ ਦਾ ਧੰਨਵਾਦ ਕਰਦਾ, ਇੱਥੇ ਜਿੰਨੇ ਵੀ ਆਏ ਸਾਰੇ।
ਪਤਵੰਤੇ ਸੱਜਣ ਸਾਰੀਆਂ ਪਾਰਟੀਆਂ ਦੇ ਆਏ ਆ। ਮੈਂ ਇਹੋ ਵਾਅਦਾ ਕਰਨਾ ਕਿ ਤੁਹਾਨੂੰ ਇੱਕ ਸਾਲ ਤੱਕ ਬਾਬਾ ਜੀ ਲੈਂਟਰ ਮਿਲ ਜੂਗਾ। ਤੁਸੀਂ ਵੀ ਨਵੇਂ ਆਏ ਜੇ ਤੇ ਸਾਨੂੰ ਵੀ ਹੁਣ ਕਸ਼ਮੀਰ ਤੋਂ ਪਾਵਰ 'ਚ ਆ ਗਿਆ। ਹੋ ਹੋ ਸਕਦਾ ਪਰਮਾਤਮਾ ਮਿਹਰ ਕਰੇ ਕਿ ਕਾਂਗਰਸ ਦਾ ਮੇਅਰ ਬਣੂਗਾ ਤੇ ਕੰਮ ਸਾਰੇ ਹੋਣੇ ਆ। ਦਸ ਪਰਸੈਂਟ ਕੰਮ ਕੋ ਰਹਿ ਗਏ ਜਿਹੜੇ, ਨਹੀਂ ਤੇ ਨੱਬੇ ਪਰਸੈਂਟ ਤੁਹਾਡੇ ਕੰਮ ਹੋ ਗਏ ਆ। ਸਾਰੇ ਮੇਰੇ ਨਗਰ ਦੇ ਹੀ ਲੋਕ ਬੈਠੇ ਆ, ਇਹਨਾਂ ਨੂੰ ਪੁੱਛ ਲਓ ਕਿ ਇਹਨਾਂ ਦੀ ਗਲੀਆਂ ਨਾਲੀਆਂ ਕਿਤੇ ਕੱਚੀਆਂ ਤੇ ਨਹੀਂ ਜਾਂ ਕੋਈ ਵੀ। ਇਹੋ ਵਾਅਦਾ ਕਰਦੇ ਆ ਕਿ ਕਸ਼ਮੀਰ ਤੋਂ ਨੇ ਬਣੇ ਬਣਾਏ ਤੇ ਬਹਿ ਜਾਣਾ ਹੁਣ। ਇਹਨੇ ਦਸ ਪਰਸੈਂਟ ਕੰਮ ਕਰਨੇ, ਨੱਬੇ ਦੇ ਹੋਏ ਆ। ਤੇ ਬਾਕੀ ਅਸੀਂ ਸਾਰੇ ਇਹਦੇ ਨਾਲ ਆ, ਤੁਸੀਂ ਸਾਡੇ ਨਾਲ ਹੀ, ਤੁਹਾਂ ਇਹਨੂੰ ਪਾਵਰ ਦਿੱਤੀ ਆ ਤੇ ਇਹਨੇ ਤੁਹਾਡੇ ਹੀ ਕੰਮ ਕਰਨੇ ਆ। ਮੈਂ ਤਾਂ ਪੰਜ ਸਾਲ ਬੈਠਾ ਨਹੀਂ ਤੇ ਇਹਨੂੰ ਪੰਜ ਸਾਲ ਮੈਂ ਬਹਿਣ ਨਹੀਂ ਦੇਣਾ। ਇਹ ਸਿੱਧੀ ਜਿਹੀ ਗੱਲ ਹੈ, ਇਹਨੂੰ ਮੈਂ ਪਹਿਲਾਂ ਕਹਿ ਤਾ, ਭਾਈ ਸਾਹਿਬ ਮਿਹਨਤ ਕਰਨੀ ਪੈਣੀ, ਉਹ ਕੰਮ ਲੋਕਾਂ ਨੇ ਕਰਨੇ ਪੈਣੇ। ਇਹ ਨਹੀਂ ਵੀ ਗੁੱਛੀ ਮਾਰ ਕੇ ਨਹੀਂ ਆਪਾਂ ਬਹਿ ਜਾਣਾ। ਮੈਂ ਸਾਰਿਆਂ ਨੂੰ ਇਹੋ ਵਾਅਦਾ ਕਰਦਾ ਕਿ ਅਸੀਂ ਪੰਜ ਸਾਲ ਰਹਿੰਦੇ ਕੰਮ ਜਿਹੜੇ ਕਰਦੇ ਆ, ਇਹਨੇ ਪਰਮਾਤਮਾ ਨੇ ਕਰਾਉਣੇ ਸਾਡੇ ਕੋਲ, ਸਾਨੂੰ ਇਹਨੇ ਨਹੀਂ ਬਹਿਣ ਦੇਣਾ। ਇਹਨੇ ਸਾਨੂੰ ਆਖਣਾ ਕਿ ਕਰੋ ਕੰਮ, ਕੰਮ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਸਿੰਘ ਜੀ ਬੜੀ ਪੁਰਾਣੀ
ਮਹਾਨ ਸ਼ਖਸੀਅਤ ਬਾਬਾ ਜੀਵਨ ਜੀ, ਬਾਬਾ ਜੀਵਨ ਜੀ ਬਹੁਤ ਹੀ ਮਹਾਨ ਸ਼ਖਸੀਅਤ ਹੋਏ ਨੇ। ਸੋ ਮੈਂ ਸਭ ਤੋਂ ਪਹਿਲਾਂ
ਸੋ ਨਿਹਾਲ ਨਿਹਾਲ।
ਪਾਤਸ਼ਾਹ ਆਖੋ ਕਿ ਮਲਵਈਏ ਤੇ ਰਾਮ ਸ਼ਬਦ ਵਰਤਿਆ ਨਾ ਤੇ ਚਮਕੌਰ ਦੀ ਗੜੀ ਦੇ ਵਿੱਚੋਂ ਉਹਨਾਂ ਸੂਰਮਿਆਂ ਨੇ ਤੀਰਾਂ ਬੰਦੂਕਾਂ ਦੀ ਬੌਛਾੜ ਦੇ ਨਾਲ ਆਪਣੇ।
ਸਬੂਤ ਦਿੱਤਾ ਕਿ ਅਸੀਂ ਜਿਉਂਦੇ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਪਹੁੰਚੇ ਹਾਂ ਵਡਾਲੀ, ਜਿੱਥੇ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਵਾ, ਤੇ ਆਪਾਂ ਗੱਲਬਾਤ ਕਰਦੇ ਹਾਂ ਭਾਈ ਸਾਹਿਬ ਉਹਨਾਂ ਨਾਲ, ਉਹ ਕੀ ਕਹਿਣਾ ਚਾਹੁੰਦੇ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਜਿਹੜਾ ਕਿ ਅੱਜ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਅੱਜ ਸ਼ਹੀਦੀ ਦਿਹਾੜਾ ਮਨਾਇਆ ਗਿਆ ਵਾ, ਸਵੇਰ ਤੋਂ ਸੰਗਤਾਂ ਆ ਰਹੀਆਂ ਵਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ
ਮੈਂ ਗੁਰੂ ਪਿਤਾ ਦੀ ਸਾਧ ਸੰਗਤ ਨੂੰ ਹੱਥ ਜੋੜ ਕੇ ਹੀ ਬੇਨਤੀ ਕਰੂੰਗਾ ਵੀ ਹਰ ਸਾਲ ਦੀ ਤਰ੍ਹਾਂ ਇਸ ਵਾਰ ਜਿਹੜਾ ਮੇਲਾ ਸ਼ਹੀਦੀ ਦਿਹਾੜਾ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਰੰਗ ਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਬਹੁਤ ਵਧੀਆ ਢੰਗ ਤਰੀਕੇ ਨਾਲ ਮਨਾਇਆ ਗਿਆ ਜੀ। ਉੱਚ ਵਿਦਵਾਨ ਆਏ ਨੇ, ਕਥਾਵਾਚਕ ਆਏ ਨੇ, ਰਾਗੀ ਢਾਡੀ ਕਵੀਸ਼ਰੀ ਜਥੇ ਆਏ ਨੇ, ਜਿਨ੍ਹਾਂ ਨੇ ਸ਼ਹੀਦ ਬਾਬਾ ਜੀਵਨ ਸਿੰਘ ਦਾ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ ਜੀ। ਉਹਨਾਂ ਦੀ ਜੀਵਨੀ ਬਾਰੇ ਦੱਸਿਆ ਹੈ, ਕਿਉਂਕਿ ਬਾਬਾ ਜੀਵਨ ਸਿੰਘ ਦਾ ਇਤਿਹਾਸ ਦੱਸਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜਾ ਸਾਡਾ ਸਮਾਜ ਹੈ ਇਤਿਹਾਸ ਤੋਂ ਪਛੜਿਆ ਹੈ ਜੀ। ਇਤਿਹਾਸ ਦੀ ਜਾਣਕਾਰੀ ਸਾਰੇ ਸਮਾਜ ਨੂੰ, ਸਿੱਖ ਸਮਾਜ ਨੂੰ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਗੁਰੂ ਕੀ ਵਡਾਲੀ, ਆਬਾਦੀ ਨਾਨਕਪੁਰਾ, ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰੂ ਕੀ ਵਡਾਲੀ ਦੇ ਸਾਲਾਨਾ ਸ਼ਹੀਦੀ ਜੋੜ ਮੇਲਾ ਜੋ ਕਿ ਪੁਰਾਤਨ ਚੱਲਿਆ ਆਉਂਦਾ ਜੀ, ਉਹਦੇ ਸਬੰਧ 'ਚ ਕੀਰਤਨ ਲੱਗਾ ਜੀ, ਦਰਬਾਰ ਚੱਲਿਆ ਜੀ। ਤਿੰਨ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਦਾ ਆਰੰਭ ਹੋਏ ਸੀ ਜੀ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਜੀ। ਵੀਹ ਤਰੀਕ ਤੋਂ ਲੈ ਕੇ ਬਾਈ ਤਰੀਕ ਤੱਕ ਭੋਗ ਪੈਣ ਤੋਂ ਉਪਰੰਤ ਦੀਵਾਨ ਸਜੇ ਨੇ ਤੇ ਅਸੀਂ ਆਈ ਹੋਈ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਗੁਰੂ ਕੀ ਵਡਾਲੀ ਸਾਧ ਸੰਗਤ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਭਾਈ ਸਾਹਿਬ, ਮੈਂ ਤੁਹਾਨੂੰ ਉੱਥੇ ਰੋਕਾਂਗਾ। ਜਿੱਦਾਂ ਕਿ ਜੇਤੂ ਉਮੀਦਵਾਰ ਆਏ ਸੀ, ਉਹਨਾਂ ਵੱਲੋਂ ਗੁਰੂ ਘਰ ਦੀ ਸੇਵਾ ਵਾਸਤੇ ਵੀ ਕਿਹਾ ਗਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੁਰੂ ਦਾ ਘਰ ਆ, ਗੁਰੂ ਦਾ ਘਰ ਆ ਤੇ ਗੁਰੂ ਮਹਾਰਾਜ ਵੀ ਕਹਿੰਦੇ ਵੀ ਸੇਵਾ ਕਰੀਏ ਤੇ ਮੁੱਕਦੀ ਨਹੀਂ, ਨਾ ਕਰੀਏ ਤੇ ਰੁਕਦੀ ਨਹੀਂ ਗੀ। ਇਹ ਤੇ ਲੈਂਟਰ ਤੇ ਦੀਵਾਨ ਹਾਲ ਦਾ ਤੇ ਲੰਗਰ ਹਾਲ ਦਾ ਪੈ ਹੀ ਜਾਣਾ ਜੀ। ਜੇ ਜਿਸ ਨੂੰ ਵੀ ਮਹਾਰਾਜ ਨੇ ਜਿਹਨੂੰ ਵੀ ਸੇ- ਸੇਵਾ ਦੇਣੀ ਹੈ, ਸੋਭਾ ਦੇਣੀ ਆ, ਉਹਨਾਂ ਨੇ ਪਵਾ ਦੇਣਾ ਜੀ। ਤੇ ਜਿਹੜੇ ਨਵੇਂ ਆਏ ਕੌਂਸਲਰ ਸਰਦਾਰ ਕਸ਼ਮੀਰ ਸਿੰਘ ਜੀ ਵਡਾਲੀ ਸਾਹਿਬ, ਉਹਨਾਂ ਦੇ ਨਾਲ ਬੱਬੂ ਸਕੱਤਰ ਜੀ ਸਾਬਕਾ ਕੌਂਸਲਰ, ਉਹਨਾਂ ਨੇ ਪ੍ਰਬੰਧਕ ਕਮੇਟੀ ਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਇੱਕ ਸਾਲ ਦੇ ਵਿੱਚ ਵਿੱਚ ਮੇਲਾ ਆਉਣ ਤੱਕ ਯਾਨੀ ਕਿ ਅਸੀਂ ਲੈਂਟਰ ਪਵਾ ਦਾਂਗੇ, ਨਹੀਂ ਤੇ ਅਸੀਂ ਮੇਲੇ 'ਚ ਨਹੀਂ ਆਵਾਂਗੇ। ਤੇ ਸਾਨੂੰ ਵੀ ਯਕੀਨ ਆ ਵੀ ਨਵਾਂ ਕੌਂਸਲਰ ਜਿਹੜਾ ਸਾਡਾ ਕਸ਼ਮੀਰ ਸਿੰਘ ਬਣਿਆ, ਉਹ ਸਾਰੀ ਸਾਧ ਸੰਗਤ ਨੂੰ ਨਾਲ ਲੈ ਕੇ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਾਲ ਲੈ ਕੇ ਤੇ ਦੀਵਾਨ ਹਾਲ ਦਾ ਤੇ ਲੰਗਰ ਹਾਲ ਦਾ ਲੈਂਟਰ ਪਵਾਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿ ਸ਼ਹੀਦੀ ਦਿਹਾੜੇ ਚੱਲਦੇ ਪਏ, ਸ਼ਹੀਦੀ ਦਿਨ ਚੱਲਦੇ ਪਏ ਆ, ਕੀ ਸੁਨੇਹਾ ਦੇਣਾ ਚਾਹੁੰਦੇ ਸੰਗਤਾਂ ਨੂੰ?
ਸ਼ਹੀਦੀ ਦਿਹਾੜੇ ਤੇ ਇਹ ਆ ਜੀ ਵਾਹਿਗੁਰੂ ਜੀ ਜੀ ਵੀ ਇਹ ਜਿਹੜੇ ਛੇ ਪੋਹ ਤੋਂ ਸ਼ੁਰੂ ਹੁੰਦੇ ਇੱਕ ਆਪਣਾ ਇਹ ਸ਼ਹੀਦੀ ਦਿਹਾੜੇ ਪੰਦਰਾਂ ਦਿਨ ਚੱਲਦੇ ਆ। ਸ਼ਹੀਦੀ ਦਿਹਾੜੇ 'ਚ ਤੇ ਸਾਰੀ ਸਾਧ ਸੰਗਤ, ਸਿੱਖ ਕੌਮ ਨੂੰ ਖਾਸ ਕਰਕੇ ਇਹ ਚਾਹੀਦਾ ਵੀ ਆਪਣੇ ਨਾਮ ਜਪਣ ਤੇ ਇੱਥੋਂ ਤੱਕ ਵੀ ਜਿਹੜਾ ਆਪਣਾ ਆਰਾਮ ਆ, ਸੌਣਾ ਵੀ ਆ, ਉਹ ਵੀ ਭੁੰਜੇ ਸੌਂਦੇ ਆ। ਤੇ ਸਾਡੀ ਵੀ ਸਾਧ ਸੰਗਤ ਅੱਗੇ ਇਹੀ ਅਰਦਾਸ ਬੇਨਤੀ ਆ ਵੀ ਸਾਰੇ ਹੀ ਜਿੰਨਾ ਤੱਕ ਸ਼ਹੀਦੀ ਦਿਹਾੜੇ ਚੱਲਦੇ ਆ, ਕੋਈ ਗਾਉਣ ਬਾਲ ਨਾ ਕਰਨ, ਮਹਾਰਾਜ ਦਾ ਜਾਪ ਜਾਪ ਕਰਨ, ਜਪਜੀ ਸਾਹਿਬ ਹੋਰ ਪਾਠ ਜਿਹੜੇ ਪੰਜਾਂ ਬਾਣੀਆਂ ਦਾ ਪਾਠ ਕਰਨ ਤੇ ਸੰਗਤਾਂ ਨੂੰ ਨਾਲ ਲੈ ਕੇ ਚੱਲਣ ਤੇ ਗੁਰਦੁਆਰਾ ਕਮੇਟੀ ਦਾ ਸਾਥ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗ੍ਰੰਥੀ ਸਿੰਘ ਆਓ ਬਾਬਾ ਜੀ, ਤੁਸੀਂ ਪਿੱਛੇ ਖਲੋਤੇ ਹੋ। ਇਹ ਸਾਡੇ ਗੁਰੂ ਘਰ ਦੇ ਗ੍ਰੰਥੀ।
ਹੈਲੋ, ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਉਣੇ ਆਉਣੇ ਗੁਰਦੁਆਰਾ ਸਾਹਿਬ।
ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦੇ ਜੋੜ ਮੇਲਿਆਂ ਦੇ ਸੰਬੰਧ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਅੱਜ ਅੰਮ੍ਰਿਤ ਵੇਲੇ ਪਏ ਨੇ। ਉਸ ਤੋਂ ਉਪਰੰਤ ਖੁੱਲ੍ਹਿਆਂ ਦੀਵਾਨਾਂ ਦੇ ਵਿੱਚ ਜਾ ਕੇ ਸਤਿਗੁਰੂ ਪਾਤਸ਼ਾਹ ਜੀ ਨੇ ਦਰਸ਼ਨ ਦਿਦਾਰੇ ਦਿੱਤੇ ਅਤੇ ਸ਼ਹੀਦਾਂ ਦੇ ਇਤਿਹਾਸ ਰਾਗੀ ਸਾਹਿਬਾਨਾਂ ਨੇ ਦੀਵਾਨ ਲਾਏ ਔਰ ਕਥਾਕਾਰਾਂ ਨੇ ਸਤਿਗੁਰੂ ਜੀ ਦੇ ਸ਼ਹੀਦਾਂ ਦੇ ਇਤਿਹਾਸ ਸੁਣਾ ਕੇ, ਢਾਡੀ ਸਾਹਿਬਾਨਾਂ ਨੇ ਵੀਰ ਰਸੀ ਰਸ ਸੁਣਾ ਕੇ ਸਾਰੀਆਂ ਸੰਗਤਾਂ ਨੂੰ ਨਿਹਾਲ ਕਿਰਤਾਰਥ ਕੀਤਾ ਹੈ। ਸਾਧ ਸੰਗਤ ਜੀ, ਇਹ ਧੰਨਵਾਦ ਹੈ ਸਾਡੇ ਪ੍ਰਬੰਧਕ ਜਨਾਂ ਦਾ, ਜਿਨ੍ਹਾਂ ਨੇ ਸਮੁੱਚਾ ਹੀ ਸਾਰਾ ਹੀ ਪ੍ਰਬੰਧ ਜਿਹੜਾ ਬੜੇ ਸੁਚੱਜੇ ਢੰਗ ਦੇ ਨਾਲ ਚਲਾਇਆ, ਨਿਭਾਇਆ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇੰਨੇ ਸ਼ਬਦਾਂ ਦੇ ਨਾਲ ਮੈਂ ਆਪ ਜੀ ਤੋਂ ਖਿਮਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।